ਬੰਦ ਕਰੋ, ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਦਲਿਤਾਂ ਦੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਬਹੁਜਨ ਸਮਾਜ ਪਾਰਟੀ ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸਪ੍ਰੀਤ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਜਸਪ੍ਰੀਤ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਡੀਸੀ ਭੈਣ ਜੀ ਹੈ ਕੋਈ ਬਾਤ ਦੱਸੋ ਨਾ ਫਿਰ।
ਨਾਰੇ ਲਾਓ, ਪੰਜਾਬ ਪੁਲਿਸ ਮੁਰਦਾਬਾਦ।
ਰਾਤ ਨੂੰ ਆਏ ਜੀ ਬੰਦੇ।
ਕਿਹੜੀ ਤਰੀਕ ਨੂੰ?
ਵੀਹ ਪੱਚੀ ਸੱਤ ਤਰੀਕ ਦੀ, ਸੱਤ ਤਰੀਕ ਦੀ ਇੱਕ ਡੇਢ ਵਜੇ ਆਏ ਜੀ।
ਠੀਕ ਹੈ। ਅੱਛਾ।
ਅੱਜ ਸੁੱਤੇ ਪਏ ਦਰਵਾਜ਼ਾ ਤੋੜਦਾ ਜੀ ਸਾਡਾ।
ਅੱਛਾ।
ਜਸਪ੍ਰੀਤ ਨੂੰ ਵੀ ਫੜਿਆ, ਮੈਨੂੰ ਵੀ ਫੜਿਆ, ਮੇਰੀ ਬੇਟੀ ਨੂੰ ਵੀ ਫੜਿਆ ਇਹਨਾਂ ਨੇ। ਫਿਰ ਗੁਆਂਢੀਆਂ ਨੂੰ ਰੌਲਾ ਪੈ ਗਿਆ, ਪਤਾ ਲੱਗਾ ਜੀ ਸਾਨੂੰ ਲੈ ਜਾਣ ਲੱਗ ਰਹੇ, ਹੱਥਕੜੀਆਂ ਲਾ ਲਈਆਂ, ਬੇਟੇ ਕਾ ਵੀ ਲਾਈਆਂ, ਉਹ ਕੁੱਟਿਆ ਵੀ, ਅਸੀਂ ਵੀ ਕੁੱਟੀਆਂ ਜੀ, ਧਮਕੀਆਂ ਮਾਰੀਆਂ ਜੀ ਇਹਨਾਂ ਨੇ ਵੀ ਤੁਹਾਨੂੰ ਲੈ ਜਾਂਗੇ। ਸਾਨੂੰ ਪੁੱਛਿਆ ਵੀ ਹਾਂ ਦੱਸੋ ਕਿਆ ਗੱਲ ਆ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ, ਵਿਕਾਸ ਵਾਸਤੇ ਲੈ ਜਾਣਾ ਕਰੇ ਪਟਿਆਲਾ ਪਤਾ ਲੱਗੇਗਾ ਤੁਹਾਨੂੰ।
ਅੱਛਾ।
ਫਿਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਹੁਣ ਪੁਲਿਸ ਵਾਲੇ ਸੀਗੇ ਜਾਂ ਕੌਣ?
ਫਿਰ ਗੋ- ਪਤਾ ਨਹੀਂ ਜੀ ਮੈਨੂੰ ਪੁਲਿਸ ਵਾਲੇ ਕੋ ਕੌਣ ਜੀ।
ਤੁਸੀਂ ਤਾਂ ਤੁਸੀਂ ਪੁੱਛਿਆ ਉਹਨਾਂ ਨੂੰ?
ਬਿਨਾਂ ਵਰਦੀ ਸੀ ਜਾਂ ਵਰਦੀ ਸੀਗੇ?
ਬ- ਵਰਦੀਆਂ ਵਾਲੇ ਵੀ ਤੇ ਦੋ ਤਿੰਨ ਦੋ ਤਿੰਨ ਇਤਰੀ ਦੇ ਕਾਫੀ ਦੂਈ ਕੱਪੜਿਆਂ ਵਾਲੇ ਸਾਦੇ।
ਦੱਸਿਆ ਉਹਨਾਂ ਨੇ ਕਿਉਂ ਲੈ ਕੇ ਜਾ ਰਹੇ ਹੈ?
ਨਹੀਂ ਜੀ, ਕੁਛ ਨਹੀਂ ਦੱਸਿਆ। ਬੇਟੇ ਨੇ ਪੁੱਛਿਆ, ਉਹਨੂੰ ਵੀ ਦੱਸਿਆ, ਸਾਨੂੰ ਵੀ ਦੱਸਿਆ, ਕੁਛ ਨਹੀਂ ਦੱਸਿਆ। ਕਰੇ ਪਟਿਆਲਾ ਪਤਾ ਲੱਗ ਜੇਗਾ।
ਨਹੀਂ, ਫਿਰ ਬਾਅਦ 'ਚ ਤੁਹਾਨੂੰ ਕੀ ਪਤਾ ਲੱਗਿਆ ਜਦੋਂ ਇਹ ਉਹ ਪਤਾ ਲੱਗਿਆ?
ਇਹ ਤਾਂ ਖਬਰਾਂ 'ਚ ਦੇਖਿਆ ਜੀ ਇਹਨਾਂ ਨੇ।
ਅਸੀਂ ਤਾਂ ਨਿਊਜ਼ 'ਚ ਦੇਖਿਆ ਜੀ।
ਕੀ ਪਤਾ ਲੱਗਿਆ ਖਬਰਾਂ 'ਚ?
ਵੀ ਕਤਲ ਹੋ ਗਿਆ ਜੀ ਜਸਪ੍ਰੀਤ ਦਾ, ਇਸ ਤਰ੍ਹਾਂ ਖਬਰ ਆਈ। ਮੈਂ ਤਾਂ ਦੇਖਿਆ ਨਹੀਂ, ਇਹਨਾਂ ਨੇ ਦੇਖਿਆ ਜੀ।
ਨਹੀਂ, ਫਿਰ ਤੁਸੀਂ ਪੁੱਛਿਆ ਨਹੀਂ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਤੁਸੀਂ ਸਾਡੇ ਬੱਚੇ ਲੈ ਗਏ ਸੀਗੇ, ਕੋਈ ਤੁਹਾਨੂੰ ਲਿਖਾਇਆ ਹੋਵੇ ਅਸੀਂ ਲੈ ਚੱਲੇ ਹਾਂ, ਕਿਤੇ ਲੈ ਚੱਲੇ ਹਾਂ, ਕੋਈ ਜਿਹੀ ਗੱਲਬਾਤ ਹੋਈ?
ਨਾ ਜੀ, ਦੱਸਿਆ ਹੀ ਨਹੀਂ ਹੈ ਜੀ ਕਿਸੇ ਨੇ।
ਪੜੋਸੀ ਨੂੰ ਕਿਸੇ ਤੋਂ ਸਾਈਨ
ਪੜੋਸੀਆਂ ਨੇ ਸਾਰੇ, ਮੇਰੇ ਸਹੁਰਾ ਤਾਂ ਜੀ, ਸਾਰੇ ਮੇਰੇ ਦਿਓਰ ਜੇਠ ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਨੇ ਸਾਨੂੰ ਛਡਾ ਲਿਆ ਜੀ, ਬੇਟੇ ਨੂੰ ਲੈ ਗਏ ਜੀ।
ਤੇ ਹੁਣ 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 ਤੁਹਾਡੀ ਕੀ ਡਿਮਾਂਡ ਹੈ ਫਿਰ?
ਸਾਡੀ ਤਾਂ ਡਿਮਾਂਡ ਹੈ ਜੀ ਇਨਸਾਫ ਲਈ।
ਡੈਡ ਬੋਡੀ ਮਿਲ ਗਈ ਤੁਹਾਨੂੰ?
ਨਹੀਂ ਜੀ।
ਜਦੋਂ ਸਾਨੂੰ ਕੱਲ੍ਹ ਇਸ ਘਟਨਾ ਬਾਰੇ ਪਤਾ ਲੱਗਿਆ, ਮੈਂ ਤੁਰੰਤ ਜੋ ਜਸਪ੍ਰੀਤ ਸਿੰਘ ਦਾ ਮੁੱਠਭੇੜ ਦੇ ਵਿੱਚ ਅਬੋਹਰ ਦੇ ਐਸਐਚਓ ਅਤੇ ਐਸਐਸਪੀ ਗੁਰਮੀਤ ਸਿੰਘ ਫਾਜ਼ਿਲਕਾ ਨੇ, ਮੈਂ ਸਮਝਦਾ, ਕਤਲ ਕੀਤਾ।
ਘਟਨਾ ਬਾਰੇ ਮੈਨੂੰ ਘਟਨਾ ਦੱਸੋ।
ਉਸ ਦਾ ਜਦੋਂ ਟੀਵੀ ਤੇ ਖਬਰ ਆਈ, ਇਹ ਸਾਰੇ ਇਲਾਕੇ 'ਚ ਫੈਲੀ, ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਸੀਸੀਟੀਵੀ ਕੈਮਰੇ ਅਸੀਂ ਦੇਖੇ। ਅੱਠ ਤਰੀਕ ਦੀ ਰਾਤ ਨੂੰ ਦੋ ਵਜੇ ਦੇ ਕਰੀਬ ਇਹ ਵੀਹ ਪੱਚੀ ਬੰਦੇ ਅਣਪਛਾਤੇ ਵਿਅਕਤੀ ਵਿਅਕਤੀ ਸੀ, ਪੰਜ ਛੇ ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ। ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ ਸੀਸੀਟੀਵੀ ਕੈਮਰੇ 'ਚ ਗੱਲ ਦੇਖੀ। ਉਸ ਤੋਂ ਬਾਅਦ ਅਸੀਂ ਐਸਐਚਓ ਗੱਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ 'ਚ ਆਓ। ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿਆ, ਕਹਿੰਦਾ ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ, ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਦੇ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ, ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ, ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਤੇ ਸੈਕੰਡਲੀ, ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ। ਮੈਂ ਵਕੀਲ ਹਾਂ, ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ, ਨਾ ਕਿਸੇ ਪੰਚ ਨੂੰ ਦਿੱਤੀ ਆ, ਬਲਕਿ ਪੜੋਸੀ ਇਹ ਬੀਬੀਆਂ ਉਹਦੀ ਭੈਣ ਨੂੰ, ਮਾਂ ਨੂੰ, ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ, ਕਿਤੇ ਲਿਜਾ ਕੇ ਸਿੱਟ ਦਿੰਦੇ ਨਹਿਰ ਮਾ, ਕੌਣ ਪੁੱਛਦਾ? ਤਾਂ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ, ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਹਾਂ ਐਸਡੀਐਮ ਦੇ ਰਾਹੀਂ ਵੀ ਇੱਕ ਸੌ ਤਿੰਨ ਐਫ ਆਈ ਧਾਰਾ ਤੇ ਇੱਕ ਸੌ ਤਿੰਨ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ।
ਬੀ ਐਨ ਐਸ ਇੱਕ ਸੌ ਤਿੰਨ।
ਹਾਂਜੀ, ਬੀ ਐਨ ਐਸ ਐਕਟ। ਤੋਂ ਸੈਕੰਡਲੀ, ਉੱਚ ਪੱਧਰੀ ਇਨਕੁਆਰੀ ਹੋਵੇ, ਇਹ ਬੰਦਿਆਂ ਨੂੰ ਮਤਲਬ ਐਸਸੀ ਐਸਟੀ ਐਕਟ ਵੀ ਲੱਗਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਹੈ ਦੋਹਰੇ ਮਾਪਦੰਡ ਅਪਣਾ ਰਹੀ ਆ। ਜੇ ਕੋਈ ਅਮੀਰ ਆਦਮੀ ਆ, ਉਸਦੇ ਅਲੱਗ ਮਾਪਦੰਡ ਹੈ, ਜੇ ਗਰੀਬ ਆਦਮੀ ਹੈ, ਵਾਲਮੀਕੀ ਪਰਿਵਾਰ ਦੇ ਲੋਕ ਹੈ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਸਿਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਐਸਐਚਓ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਜੇਕਰ ਇਹਨਾਂ ਦੀ ਕੋਈ ਗੱਲ ਨਹੀਂ ਸੁਣੇਗਾ, ਬਹੁਜਨ ਸਮਾਜ ਪਾਰਟੀ ਇਹਨਾਂ ਦੀ ਗੱਲ ਸੁਣੇਗੀ ਔਰ ਵੱਡੇ ਪੈਮਾਨੇ ਤੇ ਅਸੀਂ ਜੱਦੋ-ਜਹਿਦ ਕਰਾਂਗੇ, ਲੜਾਈ ਲੜਾਂਗੇ, ਆਪਣੇ ਹੱਕਾਂ ਦੀ ਲੜਾਈ ਲੜਾਂਗੇ।
ਤੁਸੀਂ ਮੈਮੋਰੈਂਡਮ ਦੇ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਉਸ 'ਚ ਸ਼ਾਮਲ?
ਸਾਡੀ ਮੰਗ ਇਹ ਆ, ਐਸਐਸਪੀ ਫਾਜ਼ਿਲਕਾ, ਐਸਐਚਓ ਅਬੋਹਰ ਅਤੇ ਉਸਕੀ ਟੀਮ ਦੇ ਖਿਲਾਫ ਮੁਕੱਦਮਾ ਅਧੀ ਮੁਕੱਦਮਾ ਦਰਜ ਹੋਣਾ ਚਾਹੀਦਾ। ਇੱਕ ਸੌ ਤਿੰਨ F I B N S act ਦੇ ਤਹਿਤ ਕਤਲ ਦਾ ਕੇਸ ਬਣਦਾ। ਸਾਨੂੰ ਨਹੀਂ ਪਤਾ, ਉਹ ਤਾਂ ਜੋ ਮਰਜ਼ੀ ਕਹੀ ਜਾਣ, ਮਰਿਆ ਤਾਂ ਉਹਨਾਂ ਦੀ ਹਿਰਾਸਤ ਦੇ ਵਿੱਚ, ਕਿਵੇਂ ਮਾਰਿਆ ਕਿਵੇਂ ਨਹੀਂ ਮਾਰਿਆ ਉਹ ਤਾਂ ਉਹਨਾਂ ਨੂੰ ਪਤਾ, ਉਹ ਆਪ ਦੱਸਣਗੇ। ਨੰਬਰ ਦੋ, ਸੀਬੀਆਈ ਦੀ ਇਨਕੁਆਇਰੀ ਹੋਵੇ। ਨੰਬਰ ਤਿੰਨ, ਪੀਜੀਆਈ ਤੋਂ ਇਸ ਦਾ ਦੁਬਾਰਾ ਜੇ ਪੋਸਟਮਾਰਟਮ ਹੋ ਗਿਆ ਵੱਖਰੀ ਗੱਲ ਹੈ, ਪੀ ਪੀਜੀਆਈ ਦੇ ਵਿੱਚ ਇਹਦਾ ਪੋਸਟਮਾਰਟਮ ਹੋਵੇ। ਲਾਸ਼ ਇੱਥੇ ਆਣੀ ਚਾਹੀਦੀ, ਅਸੀਂ ਲਾਸ਼ ਲੈਣ ਵੀ ਨਹੀਂ ਜਾਂਦੇ ਹਾਂ।
ਜੇ ਅ, ਤੁਹਾਡੀ ਜਿਹੜੀ ਡਿਮਾਂਡ ਗਵਰਨਰ ਤੱਕ ਪਹੁੰਚਾ ਰਹੇ ਹੋ, ਜੇ ਨਹੀਂ ਮੰਨੀ ਜਾਂਦੀ, ਕੋਈ ਟਾਈਮ ਬਾਉਂਡ ਵੀ ਕੋਈ ਟਾਈਮ ਬਾਉਂਡ ਵੀ ਕਰੇ, ਉਸ ਤੋਂ ਬਾਅਦ ਹਾਈ ਕੋਰਟ ਜਾਣ ਦੀ ਸੰਭਾਵਨਾ ਬਣ?
ਨਹੀਂ ਮੰਨੀ ਨਹੀਂ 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 ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਗੱਲ ਮੰਨੀ ਜਾਏਗੀ। ਅਸੀਂ ਫਿਰ ਵੱਡੇ ਪੈਮਾਨੇ ਤੇ ਟਰੱਕ ਭਰ ਕੇ, ਗੱਡੀਆਂ ਭਰ ਕੇ ਕੂਚ ਕਰਾਂਗੇ। ਡੈਮੋਕ੍ਰੇਸੀ ਆ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਖੜੇ ਆ, ਇੱਥੇ ਕਿਸਾਨ ਯੂਨੀਅਨ ਦੇ ਲੋਕ ਵੀ ਖੜੇ ਆ, ਸਾਡੇ ਪਰਮਜੀਤ ਸਿੰਘ ਮੱਟੂ ਸਾਹਿਬ ਇਹ ਇਹ ਵੀ ਖੜੇ ਆ, ਮੂਲ ਨਿਵਾਸੀ ਫਰੰਟ ਦੇ ਸਾਰੇ ਬੰਦੇ ਉਰੇ, ਪਾਰਟੀ ਦੇ ਦੂਜੀ ਪਾਰਟੀਆਂ ਵੀ ਸਾਡੇ ਨਾਲ ਸਪੋਰਟ ਕਰ ਰਹੀਆਂ ਵੀ ਸਾਡਾ ਮੁੱਦਾ ਗਲਤ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਹਰ ਪਾਰਟੀ ਚਾਹੁੰਦੀ ਆ ਵੀ ਫੇਅਰ ਐਂਡ ਜਸਟ ਇਨਕੁਆਰੀ ਹੋਣੀ ਚਾਹੀਦੀ, ਸੀਬੀਆਈ ਕੀ ਇਨਕੁਆਰੀ ਹੋਣੀ ਚਾਹੀਦੀ, ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਹੋਣੀ ਚਾਹੀਦੀ।
ਮੈਂ ਅਜੀਤ ਸਿੰਘ ਭੈਣੀ, ਸੂਬਾ ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ।
ਤੇ ਅੱਜ ਜੋ ਇਹ ਐਸਡੀਐਮ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਹੋ ਜਸਪ੍ਰੀਤ ਬਾਰੇ, ਕੀ ਕਹਿਣਾ ਜੀ ਇਸ ਬਾਰੇ?
ਦੇਖੋ, ਜਿਹੜੀ ਅਬੋਹਰ ਦੇ ਅੰਦਰ ਵਪਾਰੀ ਦਾ ਇੱਕ ਕਤਲ ਹੋਇਆ, ਬਹੁਤ ਮਾੜਾ ਹੋਇਆ ਔਰ ਬਹੁਜਨ ਸਮਾਜ ਪਾਰਟੀ ਇਹਦੀ ਘੋਰ ਨਿੰਦਾ ਕਰਦੀ ਹੈ। ਪਰੰਤੂ ਇਹਦੇ ਵਿੱਚ ਇਨਵੋਲਵਮੈਂਟ ਜਿਹੜੀ ਦਿਖਾਈ ਗਈ ਹੈ, ਕਿਉਂਕਿ ਪਰਿਵਾਰ ਦੀ ਔਰ ਜਿਹੜੀ ਸਮੁੱਚੀ ਰਿਸ਼ਤੇਦਾਰਾਂ ਦੀ ਔਰ ਪੰਚਾਇਤ ਦੀ ਮੰਗ ਹੈ ਕਿ ਜਿਹੜਾ ਜਸਪ੍ਰੀਤ ਲੜਕਾ, ਜਿਹਦੀ ਉਮਰ ਪੱਚੀਆਂ ਕੁ ਸਾਲਾਂ ਦੀ ਸੀ, ਘਰੋਂ ਰਾਤ ਨੂੰ ਕਿਸ ਕਿਸ ਤਰੀਕੇ ਦੇ ਨਾਲ ਉਹਨੂੰ ਕਿਡਨੈਪ ਕਰਕੇ ਲੈ ਕੇ ਗਏ ਆ, ਕੁੱਟਮਾਰ ਕਰਦੇ ਆ, ਔਰ ਪਰਿਵਾਰ ਦਾ ਔਰ ਰਿਸ਼ਤੇਦਾਰਾਂ ਦਾ ਮੰਨਣਾ ਕਿ ਜਿਹੜਾ ਲੜਕਾ ਉਹ ਬੇਕਸੂਰ ਹੈ। ਅਸੀਂ ਚਾਹੁੰਦੇ ਆ ਕਿ ਅਸੀਂ ਸੀਬੀਆਈ ਇਨਕੁਆਇਰੀ ਹੋਵੇ ਔਰ ਪੁਲਿਸ ਤੋਂ ਸਾਡਾ ਜਿਹੜਾ ਬਿਲਕੁਲ ਵਿਸ਼ਵਾਸ ਉੱਠ ਗਿਆ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਜਿਹੜਾ ਮੈਮੋਰੰਡਮ ਦੇ ਰਹੇ ਹਾਂ ਥਰੂ ਐਸਡੀਐਮ ਸਾਹਿਬ।
ਕਿੰਨੇ ਦਿਨ ਵੇਟ ਕਰੋਗੇ ਗਵਰਨਰ ਦੇ ਮੈਮੋਰੰਡਮ ਨੂੰ ਲੈ ਕੇ?
ਅਸੀਂ ਨਾਲ ਮੈਜਿਸਟਰੀ ਜਾਂਚ ਹੋਣੀ ਚਾਹੀਦੀ ਆ, ਗਵਰਨਰ ਸਾਹਿਬ ਕੋਲੋਂ ਮੰਗ ਕਰਦੇ ਆ, ਜਾਂ ਸੀਬੀਆਈ, ਘੱਟੋ ਘੱਟ ਸੀਬੀਆਈ। ਤੇ ਜਦੋਂ ਤੱਕ ਇਹ ਜਾਂਚ ਹੁੰਦੀ ਹੈ, ਜਿੰਨੀ ਜਲਦੀ ਹੋ ਸਕੇ ਇਹਨੂੰ ਜਲਦੀ ਦੂਸਰਾ ਨਿਪਟਾਉਣਾ ਚਾਹੀਦਾ, ਕਿਉਂਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਜਿਹੜਾ ਸਾਫ਼ ਹੋਵੇ। ਕਿਉਂਕਿ ਬਹੁਜਨ ਸਮਾਜ ਪਾਰਟੀ ਜਿਹੜਾ ਜਿਹੜੀ ਮੈਂ ਫਿਰ ਕਹਿਣਾ ਕਿ ਜੇਕਰ ਐਦਾਂ ਦੀਆਂ ਗੈਂਗ ਗੈਂਗਸਟਰਵਾਰ ਹੋ ਰਹੇ ਆ ਪੰਜਾਬ ਦੇ ਅੰਦਰ, ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਬਹੁਤ ਡਾਵਾਂਡੋਲ ਹੈ, ਖਸਤਾ ਹਾਲਤ ਆ। ਪਰੰਤੂ ਮੈਂ ਮਹਿਸੂਸ ਕਰਦਾ, ਪਾਰਟੀ ਮਹਿਸੂਸ ਕਰਦੀ ਹੈ ਕਿ ਹੋ ਸਕਦਾ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਜਿਹੜਾ ਐਦਾਂ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਿਹੜਾ ਜਿਹੜਾ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ। ਕਿ ਮੈਂ ਚਾਹੁੰਦਾ ਵੀ ਅਸੀਂ ਪਾਰਟੀ ਚਾਹੁੰਦੀ ਹੈ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋਣਾ ਚਾਹੀ ਹੋਣਾ ਹੋ ਜਾਣਾ ਚਾਹੀਦਾ ਤੇ ਬਹੁਜਨ ਸਮਾਜ ਪਾਰਟੀ ਦਾ ਇਹ ਸਟੈਂਡ ਹੈ।
ਹੁਣ ਹਾਈ ਕੋਰਟ ਵੀ ਜਾਣ ਦੀ ਸੰਭਾਵਨਾ ਹੈ?
ਸਰ, ਕਿਸ ਤਰ੍ਹਾਂ ਦੇ
ਤੇ ਅਸੀਂ ਵਿਚਾਰ ਕਰਾਂਗੇ, ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਕਰਾਂਗੇ। ਜੇਕਰ ਸਾਨੂੰ ਜਲਦੀ ਇਨਸਾਫ ਨਾ ਮਿਲਿਆ ਤਾਂ ਅਸੀਂ ਅਗਲਾ ਪ੍ਰੋਗਰਾਮ ਜਲਦੀ ਲਿਖਾਂਗੇ।
ਇੱਕ ਹੋਰ ਮੁੰਡੇ ਦਾ ਵੀ ਜਿਵੇਂ।
ਤੇ ਜਿਸ ਤਰ੍ਹਾਂ ਤੁਸੀਂ ਅੱਜ ਮਿਲੇ ਹੋ ਉਰੇ, ਪਰਿਵਾਰ ਨੂੰ ਮਿਲੇ ਹੋ, ਪਰਿਵਾਰ ਨੇ ਦੱਸਿਆ ਕਿ ਡੇਢ ਵਜੇ ਜਿਹੜਾ ਹੈ ਪੁਲਿਸ ਚੱਕ ਕੇ ਲੈ ਗਈ ਹੈ, ਤਾਂ ਉਸ ਤੋਂ ਬਾਅਦ ਇਨਕਾਊਂਟਰ ਦਿਖਾਣਾ ਤੁਸੀਂ ਕਿੰਨਾ ਕੁ ਜਿਹੜਾ ਇਸ 'ਚ ਪੰਜਾਬ ਪੁਲਿਸ ਦੀ ਸ਼ਰਮ?
ਬਿਲਕੁਲ ਬਿਲਕੁਲ ਇਹ ਜਿਹੜਾ ਬਿਲਕੁਲ ਜਾਇਜ਼ ਨਹੀਂ ਹੈ। ਜਦੋਂ ਉੱਥੇ ਆਈ ਹੈ ਪੁਲਿਸ ਆਈ ਹੈ, ਨਾ ਹੀ ਉਹਨਾਂ ਨੇ ਸਰਪੰਚ ਨੂੰ, ਨਾ ਹੀ ਉੱਥੇ ਨੰਬਰਦਾਰ ਨੂੰ, ਕਿਸੇ ਪਤਵੰਤੇ ਸਾਥੀ ਨੂੰ ਨਾਲ ਲਿਆ। ਉਹ ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਹੈ, ਪਰਿਵਾਰ ਦੀ ਕੁੱਟਮਾਰ ਵੀ ਕੀਤੀ ਹੈ, ਦਰਵਾਜ਼ੇ ਭੰਨ ਤੋੜ ਕੀਤੀ ਹੈ। ਤੇ ਮੈਂ ਸਮਝਦਾ ਵੀ ਜਿਹੜਾ ਵਰਦੀ ਦੇ ਵਿੱਚ ਤਾਂ ਸਿਰਫ ਦੋ ਹੀ ਸਾਥੀ ਸੀ, ਪਰੰਤੂ ਉਹਨਾਂ ਦੇ ਨਾਲ ਵੀਹ ਪੱਚੀ ਸਾਥੀ ਜਿਹੜੇ ਦੱਸ ਦੱਸਦੇ ਆ। ਮੈਂ ਕਹਿੰਦਾ ਵੀ ਸਰਕਾਰ ਜਿਹੜੀ ਹੈਗੀ ਆ ਗੁੰਡਾਗਰਦੀ ਨੂੰ ਖੁਦ ਪਨਾਹ ਦੇ ਰਹੀ ਹੈ। ਔਰ ਲਾ ਐਂਡ ਆਰਡਰ ਜਿਹੜਾ ਹੈਗਾ ਇਹਦੇ ਚ ਸਾਡੀ ਕੋਲ ਸਾਡੇ ਪ੍ਰੂਫ ਹੈ ਪੁਖਤਾ ਜਿਹੜੇ ਉਸ ਸਮੇਂ ਦੇ। ਔਰ ਇੱਥੇ ਅਸੀਂ ਦੇਖਦੇ ਹਾਂ ਪਟਿਆਲੇ ਦੇ ਅੰਦਰ ਜਿਹੜਾ ਸਿਆਲੂ ਮਾਮਲਾ, ਉਹਦੇ ਵਿੱਚ ਚੱਕ ਕੇ ਗਰੀਬ ਪਰਿਵਾਰਾਂ ਨੂੰ ਚੱਕ ਕੇ ਐਸਪੀ ਬੈਂਸ ਸਾਹਿਬ ਇਨਕੁਆਇਰੀ ਕਰ ਰਹੇ ਆ। ਪਟਿਆਲੇ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਬੜੀ ਪੱਧਰ ਦੇ ਉੱਤੇ ਜਿਹੜਾ ਅੰਡਰ ਪ੍ਰੈਸ਼ਰ ਜਿਹੜੀ ਪੁਲਿਸ ਕੰਮ ਕਰ ਰਹੀ ਹੈ ਸੱਤਾਧਾਰੀ ਲੋਕਾਂ ਦੇ ਹੱਥ 'ਚ, ਔਰ ਗਰੀਬ ਪਰਿਵਾਰਾਂ ਦੇ ਬੱਚੇ ਉਹ ਜਿਹੜੇ ਅੱਜ ਚੱਕ ਕੇ ਜੇਲ੍ਹ 'ਚ।
ਤੇ ਇੱਕ ਜਸਪ੍ਰੀਤ ਨਾਲ ਇੱਕ ਹੋਰ ਮੁੰਡਾ ਵੀ ਸੀਗਾ, ਉਹਦਾ ਉਹਦੇ ਬਾਰੇ ਕੀ?
ਹਾਂ, ਜਸਪ੍ਰੀਤ ਦੇ ਨਾਲ ਇੱਕ ਹੋਰ ਮੁੰਡਾ ਪਟਿਆਲੇ ਤੋਂ ਆ, ਉਹਦੀ ਬੈਕਗਰਾਉਂਡ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ। ਮੈਂ ਤਾਂ ਕਹਿੰਦਾ ਵੀ ਜੇਕਰ ਦੋਸ਼ੀ ਹੈ ਕੋਈ ਵੀ ਦੋਸ਼ੀ, ਉਹਨੂੰ ਸਜ਼ਾ ਸਜ਼ਾ ਮਿਲਣੀ ਚਾਹੀਦੀ ਹੈ। ਬਹੁਜਨ ਸਮਾਜ ਪਾਰਟੀ ਇਹ ਨਹੀਂ ਕਰਦੀ, ਜੇਕਰ ਦੋਸ਼ੀ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰੰਤੂ ਅਸੀਂ ਮਹਿਸੂਸ ਕਰਦੇ ਹਾਂ, ਸਾਰਾ ਪਰਿਵਾਰ ਰਿਸ਼ਤੇਦਾਰ ਮਹਿਸੂਸ ਕਰਦੇ ਆ ਵੀ ਜਿਹੜਾ ਜਸਪ੍ਰੀਤ ਹੈ ਉਹ ਦੋਸ਼ੀ ਨਹੀਂ ਹੈ। ਜੇਕਰ ਦੋਸ਼ੀ ਹੈ ਤਾਂ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ।
ਪਰਵਿੰਦਰ ਕੌਰ ਜੀ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਹੈ ਜਸਪ੍ਰੀਤ ਸਿੰਘ ਜੀ ਦੀ, ਤੇ ਉਹ ਉਸ ਦੇ ਉੱਪਰ ਉਹਨਾਂ ਨੇ ਇਹ ਲਿਖਿਆ ਹੈ ਕਿ ਉਹ ਸੀਬੀਆਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ। ਉਹ ਇਹ ਮੰਗ ਪੱਤਰ ਨੂੰ ਗਵਰਨਰ ਸਾਹਿਬ ਦੇ ਕੋਲ ਭਿਜਵਾਉਣਾ ਚਾਹੁੰਦੇ ਆ, ਤੇ ਜੋ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੈ ਉਹ ਕਰਕੇ ਭੇਜ ਦਿੱਤੀ।